ਕੁਝ ਜੀ ਇਹ ਸਥਾਨ ਉਹ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਣ ਨੇਤਾ ਆਣਿਆਂ ਦੀ ਤਾਂ ਅੱਜ ਮੇਰੇ ਵਰਗਾ ਵੀ ਗੁਰੂ ਦਾ ਨਿਮਾਣਾ ਜਿਹੜਾ ਆ ਉਸ ਪਵਿੱਤਰ ਸਥਾਨ ਤੇ ਜਿਹੜਾ ਆ ਨਤਮਸਤਕ ਹੋਇਆ ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸਹਿਬਾਨ ਦੇ ਦਰਸ਼ਨ ਕਰਦੇ ਰਹਿੰਨੇ ਆ ਇਹਨਾਂ ਤੇ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹਿੰਨੇ ਆ ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਸੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ حاضر ਹੋਇਆ ਨਤਮਸਤਕ ਹੋਇਆ ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧਰਮਾਦੀ ਹਾਂ ਜਿਨ੍ਹਾਂ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਰੂਪ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਆਕੇ ਜਲਾਈ ਨੇ ਤੇ ਜਲਾਈ ਵਾਲੀ ਖੇਡ ਆਪ ਸਾਰੇ ਜਾਣਦੇ ਆਂ ਕਿ ਇਹ ਅਮਰੂ ਨਾ ਥਾਵਾਂ ਫਿਰਦਾ ਤੇ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾ ਤੱਕ ਵੀ ਸੁਮਤੀ ਦੁਨੀਆ ਨੂੰ ਆਨੰਦ ਦਿੱਤਾ ਸ਼ਾਂਤੀ ਦਿੱਤੀ ਉਪਦੇਸ਼ ਦਿੱਤਾ ਨਾਮ ਦੀ ਸ਼ਕਤੀ ਦਿੱਤੀ ਲੰਗਰ ਦੀ ਸ਼ਕਤੀ ਦਿੱਤੀ ਤੇ ਫਿਰ ਅੱਜ ਉਸੇ ਅਸਥਾਨ ਤੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਇੱਕ ਨਤੀਜ ਹੋਣ ਦੇ ਨਾਤੇ ਥਾਂ ਲੈਣ ਲਈ ਵੀ ਆਇਆ ਹਾਂ ਥਾਂ ਲੈਣ ਲਈ ਵੀ ਆਇਆ ਹਾਂ ਤੇ ਸਤਿਗੁਰੂ ਕੋਲੋਂ ਕਿਉਂਕਿ ਸਿੱਖ ਨੇ ਸਤਿਗੁਰੂ ਕੋਲੋਂ ਮੰਗਣਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਇਆ ਹਾਂ ਔਰ ਸਤਿਗੁਰਾਂ ਕਰੋ ਇਹ ਵੀ ਸ਼ਕਤੀ ਮੰਗੀ ਹੈ ਤੇ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ ਤੇ ਫਿਰ ਸ਼ਕਤੀ ਵਿਧਿਆ ਜੀ ਤੇ ਕਸਰ ਅੱਗੇ ਵੀ ਨਹੀਂ ਛੱਡਦੇ ਪਰ ਅਜੇਹੀ ਸ਼ਕਤੀ ਦਿਆ ਜੇ ਕਿਉਂ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ ਜਿਹੜਾ ਪੰਜਾਬ ਦਾ ਨਹੀਂ ਬਣਿਆ ਜਿਹੜਾ ਪੰਥ ਦਾ ਨਹੀਂ ਬਣਿਆ ਉੱਥੇ ਆਵਾਜ਼ ਬਣੰਦ ਕਰਨ ਦਾ ਤੇ ਦਿੱਲੀ ਦਖਤ ਨੂੰ ਝਕਾਉਣ ਦਾ ਉਹਨਾਂ ਦੀਆਂ ਚੀਕਾਂ ਕਢਾਉਣ ਦਾ ਤੇ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਦੀ ਜਿਹੜੀ ਹੈ ਉਹ ਜਰੂਰ ਸ਼ਕਤੀ ਬਖਸ਼ੇ ਜੀ ਇਹ ਅਰਦਾਸ ਕਰਕੇ ਆ। ਮਟੋਆ ਸਾਹਿਬ ਵੱਖ-ਵੱਖ ਨੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਥਕ ਦੱਸ ਰਹੇ ਨੇ ਤੇ ਹਲਕਾ ਵੀ ਪੰਥਕ ਹੈ ਤੇ ਕਿਸ ਤਰ੍ਹਾਂ ਦੇ ਦੇ ਮੁਕਾਬਲਾ ਕਿਸ ਨਾਲ ਮੰਨਦੇ ਹੋ? ਮੈਂ ਇੱਥੇ ਜੀ ਅੱਜ ਆਇਆ ਮੈਂ ਗੁਰੂ ਘਰ। ਇਸੇ ਤਰ੍ਹਾਂ ਦਾ ਕੋਈ ਕਿੰਤੂ ਬ੍ਰੰਤੂ ਨਹੀਂ ਚਾਹ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ ਮੇਰੇ ਮੂੰਹੋਂ ਉਹਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ ਮੈਂ ਅੱਜ ਉਹਨਾਂ ਦਾ ਵੀ ਉੱਥੇ ਜ਼ਿਕਰ ਨਹੀਂ ਕਰੂੰਗਾ ਹਾਂਜੀ ਉਹਨਾਂ ਦਾ ਵੀ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਮੈਂ ਗਰੂਦੀ ਹੈ ਜੁੜਿਚ ਆਇਆ ਉਹ ਜਾਣਦੇ ਐ ਹਾਂਜੀ ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੋ ਜਾਂਦੀ ਹੈ ਸਾਹਿਬ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਤੇ 3 ਪਾਰਟੀ ਹੈ ਪੰਜਾਬ ਦੀ ਅੱਜ ਕੱਲ੍ਹ ਦੇ ਲਈ ਆਗੂ ਆਉਂ ਉਹ ਕੁਝ ਕਾਰਨਾ ਕਰਕੇ ਜਿਹੜਾ ਦਿਨਾਰਾ ਕਰਦੇ ਜਾ ਰਹੇ ਆ ਜਿਹੜੇ ਤਰਜੀਤ ਸਿੰਘ ਜੇਲਾ ਜਾਂ ਇੱਕ ਨੌਜਵਾਨ ਆਗੂ ਨੇ ਕੱਲੋ ਇੱਕ ਮੀਟਿੰਗ ਚੱਲੋ ਤੇ ਕੁਝ ਗੱਲਾਂ ਕੀਤੀਆਂ ਮੇਰੇ ਸਾਹਮਣੇ ਕੀ ਕਹਿਣਾ ਗੱਲ ਹੈ ਦੇਖੋ ਇਹ ਪਛੋ ਉੱਪਰ ਜੇ ਸੁਣੋਗੇ ਤੇ ਕੱਲ ਤੱਕ ਮਜੀਠੀਆ ਸਾਹਿਬ ਦੀਆਂ ਸਿਫਤਾਂ ਹੀ ਸੁਣੀਏ ਤੇ ਰਾਤੋਂ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ ਉਹ ਰਕਾਰ ਦੀ ਪੁੱਠਾ ਚਲਣਾ ਸ਼ੁਰੂ ਹੋ ਜਾਂਦਾ ਇਹ ਇੱਥੇ ਹੀ ਨਹੀਂ ਹਰੇਕੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇਧਰੋਂ ਉੱਠ ਕੇ ਉਧਰ ਚਲਾ ਗਿਆ ਆ ਤੇ ਉਹ ਕਹਿੰਦਾ ਕਿ ਮੈਨੂੰ ਰਾਤੋਂ ਰਾਤ ਦੀ ਵਿਦੇਸ਼ ਹੋ ਗਿਆ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ ਹਾਂਜੀ ਉਸ ਥਾਂ ਤੋਂ ਹਿਲਣਾ ਨਹੀਂ ਅੱਜ ਤੱਕ ਇਹਦਾ ਮਤਲਬ ਜਿਹੜਾ ਆ ਆਡੇ ਜਿਹੜੇ ਰਾਜਨੀਤਿਕ ਬਣੇ ਫਿਰਦੇ ਹੈ ਜਿਹੜੇ ਇਧਰੋਂ ਉਧਰ ਤੇ ਇਧਰੋਂ ਉਧਰ ਜਾਂਦੇ ਹਾਂ ਹਾਂ ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਹੈ ਕੋਈ ਮਹਿਸੂਸ ਕਰਦਾ ਕਿ ਯਾਰੇ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ ਪਰ ਇਹਨਾਂ 'ਚ ਕਮਜ਼ੋਰੀ ਹੈ ਉਹ ਜਿਹੜਾ ਅੱਜ ਤੁਸੀਂ ਜਿਹੜਾ ਪਰਸਨਲ ਅਲੀਗੇਸ਼ਨ ਲਾ ਲਾ ਕੇ ਤੁਸੀਂ ਅਕਾਲੀ ਦਰ ਨੂੰ ਕਟਹਿਰੇ 'ਚ ਖੜਾ ਕਰੋ ਚਾਹ ਕੋਈ ਵੀ ਹੋਵੇ ਮੇਰਾ ਛੋਟਾ ਵੀਰ ਹੈ ਮੇਰਾ ਬੱਚਿਆਂ ਵਰਗਾ ਮੈਂ ਹੀ ਉਹਨੂੰ ਉਂਗਲ ਲਾ ਕੇ ਤੋਰ ਕੇ ਇਤੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉੱਤੋਂ ਡਰਦੇ ਅੱਜ ਮੈਂ ਵੀ ਡਰਦਾ ਹਾਂ ਹਾਂਜੀ ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਹੁਣ ਤੇ ਪੂ ਤੁਹਾਡੇ ਤੋਂ ਡਰ ਲੱਗਦਾ ਠੀਕ ਹੈ ਨਹੀਂ ਆ ਮੈਂ ਮੇਰੇ ਬੱਚੇ ਨੂੰ ਇਹ ਸਵਾਲ ਕਰ ਲੈਂਦੇ ਹਾਂ ਹਰ ਦੁਨੀਆ ਦੇ ਵਿੱਚੋਂ ਕਿੱਦਾਂ ਦਾ ਪਿਆਰ ਮਿਲਦਾ ਹੈ ਤੇ ਕਿਹਦੇ ਨਾਲ ਮੁਕਾਬਲਾ ਨਹੀਂ ਦਿੱਤੇ ਮੈਂ ਮੁਕਾਬਲੇ ਵਾਲੀ ਗੱਲ ਇੱਥੇ ਕਰਨੀ ਹਾਂਜੀ ਕੰਮ ਕਰਨ ਦੇ ਤਰੀਕੇ ਚ ਪੰਥ ਤੇ 50% ਸਮਰਪਿਤ ਦੀ ਭਾਵਨਾ ਨੂੰ ਲੈ ਕੇ ਹਾਂਜੀ ਜੇ ਮੇਰਾ ਕੰਮ ਕਰਨ ਦਾ ਜਿਹੜੀ ਕਾਰਗੁਜ਼ਾਰੀ ਹੈ ਤੇ ਜੇ ਤੇ ਭਾਈ ਉਤੋਂ ਜਾਣੂ ਜੇ ਤੇ ਮੰਨਦੇ ਜੀ ਵੀ ਠੀਕ ਹੈ ਤੇ ਫਿਰ ਵੋਟ ਮੈਨੂੰ ਪਾ ਦਿਓ ਜੀ ਜੇ ਮੇਰੇ ਚ ਕੋਈ ਕਸਰ ਹੈ ਤੇ ਬੇਸ਼ੱਕ ਨਾ ਪਾਇਆ ਜੀ ਪਰ ਜੇ ਤੁਸੀਂ ਇਹ ਵੀ ਕਹੋ ਕਿ ਵਿਰਸਾ ਸਰ ਮਟੂਆ ਯਾਰ ਬੜੀ ਜ਼ਿੰਦਗੀ ਚ ਉਹਨੇ ਸੰਘਰਸ਼ ਕੀਤਾ ਆ ਬੜੇ ਪੰਥ ਵਾਸਤੇ ਪੰਜਾਬ ਵਾਸਤੇ ਉਹਨੇ ਜਦ ਸੀ ਇਹ ਚੱਲਿਆ ਜੇਲਾ ਕਟੀਆਂ ਉਹਦੇ ਪਰਿਵਾਰ ਨੇ ਬੜਾ ਕੁਝ ਬਰਦਾਸ਼ਤ ਕੀਤਾ ਆ ਉਹਦੇ ਭਰਾ ਤੇ 17 ਸਾਲ ਦੀ ਉਮਰ ਚ ਐਸੇ ਲੱਗੀ ਸੀ 7 ਸਾਲ ਉਹ ਜੇਲ ਕੱਟ ਕੇ ਆਏ 9.5 ਸਾਲ ਦੇ ਲੱਗੇ ਮੈਂ ਕੱਟ ਕੇ ਆਏ ਅਜੇ ਦੁਨੀਆ ਦੀ ਸਾਨੂੰ ਕੋਈ ਜੇਹ ਨਹੀਂ ਛੱਡੀ ਜਿਹੜੀ ਸਾਨੂੰ ਵਿਖਾਈ ਨਾ ਹੋਵੇ ਤੇ ਮੈਂ ਇਸ ਪੱਖੋਂ ਤੇ ਪੰਜਾਬ ਦੀ ਅਸੈਂਬਲੀ ਚ ਵੀ ਜਿਸ ਤਰੀਕੇ ਨਾਲ ਪੰਥ ਦੀ ਪੰਜਾਬ ਦੀ ਗੱਲ ਕਰਦੇ ਆ ਤੇ ਪੰਜਾਬ ਵਾਸਤੇ ਆਪਦੇ ਇਲਾਕੇ ਦੀ ਜਿਸੇਵਾ ਮਿਲ ਤੇ ਇਲਾਕੇ ਦੀ ਬਿਹਤਰੀ ਵਾਸਤੇ ਜੋ ਕਾਰਜ ਕੀਤੇ ਲੋਕਾਂ ਦੇ ਸਾਹਮਣੇ ਤੇ ਮੈਂ ਤਾਂ ਸਿੱਧਾ ਗੱਲ ਕਿਨਾਂ ਕਿ ਜੇ ਮੈਂ ਤੁਹਾਡੇ ਲਈ ਕੇ ਮੇਰੀ ਕਿ ਉਪਰਤ ਚੰਗੀ ਐ ਤੇ ਵੋਟ ਪਾ ਦੇ ਜੇ ਜੇ ਭਾਈ ਨਹੀਂ ਚੰਗੀ ਫਿਰ ਨਾ ਪਾਇਆ ਜੇ ਪਰ ਇਹ ਵੀ ਕਹੀ ਜਾਓ ਕਿ ਵਿਰਸਾ ਸੁਮਲਟੋਆ ਬੰਦਾ ਬੜਾ ਚੰਗਾ ਹੈ ਬੰਦਾ ਬੜਾ ਵਧੀਆ ਹੈ ਜੇਰ ਹੈ ਵੀ ਧਾਕੜ ਆ ਹਾਂਜੀ ਬੋਲਦਾ ਵੀ ਨਿਰਦਤਾ ਦੇ ਨਾਲ ਆ ਇਨੇ ਪੰਥ ਦੀ ਸੇਵਾ ਵੀ ਵਧੀ ਕੀਤੀ ਹੈ ਪੰਜਾਬ ਦੀ ਸੇਵਾ ਵਧੀ ਕੀਤੀ ਤੇ ਵੋਟ ਕਿਸੇ ਹੋਰ ਨੂੰ ਪਾ ਦੇ ਫਿਰ ਸਮਝ ਲੋ ਕਿ ਤੁਸੀਂ ਮੇਰੇ ਨਾਲ ਧੱਕਾ ਕਰਦੇ ਜੇ ਬੇਇਨਸਾਫੀ ਕਰਦੇ ਥੈਂਕ ਯੂ